ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਕਿਉਂ ਕਿਹਾ ਜਾਂਦਾ ਹੈ? ਜਦੋਂ ਕਿ ਸਰਤਾਜ ਦਾ ਮਤਲਬ ਆ ਟੌਪ ਦੇ ਉੱਤੇ, ਸ਼ਹੀਦਾਂ ਦਾ ਬਾਦਸ਼ਾਹ, ਸ਼ਹੀਦਾਂ ਦੇ ਉੱਤੇ ਸਭ ਤੋਂ। ਪਰ ਜਦੋਂ ਇਤਿਹਾਸ ਨੂੰ ਪੜ੍ਹੀਏ, ਦੁਨੀਆ ਦੇ ਇਤਿਹਾਸ ਨੂੰ ਪੜ੍ਹੀਏ, ਗੁਰੂ ਅਰਜਨ ਦੇਵ ਮਹਾਰਾਜ ਤੋਂ ਪਹਿਲਾਂ ਸ਼ਹਾਦਤਾਂ ਹੋ ਚੁੱਕੀਆਂ ਨੇ। ਇੱਥੇ ਸੁਕਰਾਤ ਵਰਗੇ ਸ਼ਹੀਦ ਹੋ ਚੁੱਕੇ ਆ, ਮਨਸੂਰ ਵਰਗੇ ਸ਼ਹੀਦ ਹੋ ਚੁੱਕੇ ਆ, ਕਰਬਲਾ ਦੇ ਮੈਦਾਨ ਅੰਦਰ ਹਸਨ ਤੇ ਹੁਸੈਨ ਵਰਗੇ ਸ਼ਹੀਦ ਹੋ ਚੁੱਕੇ ਆ, ਈਸਾ ਮਸੀਹ ਸ਼ਹੀਦ ਹੋ ਚੁੱਕਾ ਹੈ, ਫਿਰ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੈ। ਜੇ ਨੰਬਰ ਵਾਈਜ਼ ਵੇਖੀਏ ਤੇ ਪੰਜਵਾਂ ਨੰਬਰ ਹੈ ਸ਼ਹੀਦਾਂ ਦੀ ਲੜੀ ਅੰਦਰ, ਦੁਨੀਆ ਦੇ ਇਤਿਹਾਸ ਅੰਦਰ। ਪਰ ਕਿਹਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਜਾਂਦਾ ਹੈ? ਕਾਰਨ ਕੀ ਹੈ? ਉਹਦਾ ਸਭ ਤੋਂ ਵੱਡਾ ਕਾਰਨ ਇਹ ਆ ਕਿ ਜਿਹੜੇ ਪਹਿਲੇ ਚਾਰ ਸ਼ਹੀਦ ਹੋਏ ਨੇ, ਚਾਹੇ ਸੁਕਰਾਤ ਏ, ਚਾਹੇ ਮਨਸੂਰ ਏ, ਚਾਹੇ ਹਜ਼ਰਤ ਈਸਾ ਮਸੀਹ ਆ, ਚਾਹੇ ਕਰਬਲਾ ਦੇ ਮੈਦਾਨ ਅੰਦਰ ਹਜ਼ਰਤ ਮੁਹੰਮਦ ਸਾਹਿਬ ਦਾ ਦੋਹਤਰਾ ਹੁਸੈਨ ਸ਼ਹੀਦ ਹੋਇਆ ਏ, ਉਹਨਾਂ ਚੌਵਾਂ ਦੀ ਸ਼ਹਾਦਤ ਵਿੱਚ ਤੇ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ 'ਚ ਇੱਕ ਵੱਡਾ ਫਰਕ ਆ। ਉਹ ਜਿਹੜੇ ਚਾਰ ਸ਼ਹੀਦ ਹੋਏ ਨੇ, ਉਹਨਾਂ ਨੂੰ ਜ਼ਿੰਦਗੀ ਦਾ ਕੋਈ ਆਫਰ ਨਹੀਂ ਦਿੱਤਾ ਮਹਾਰਾਜ ਸਮੇਂ ਦੀ ਸਰਕਾਰ ਨੇ। ਸਰਕਾਰ ਨੇ ਸਿੱਧੀ ਗੱਲ ਆਖੀ, ਸ਼ਹੀਦ ਕਰ ਦਿਓ, ਖਤਮ ਕਰ ਦਿਓ। ਪਰ ਗੁਰੂ ਅਰਜਨ ਦੇਵ ਮਹਾਰਾਜ ਦੇ ਸਾਹਮਣੇ ਜ਼ਿੰਦਗੀ ਦੇ ਰਸਤੇ ਬੜੇ ਖੁੱਲ੍ਹੇ ਸੀ। ਬਾਦਸ਼ਾਹ ਜਹਾਂਗੀਰ ਕਹਿੰਦਾ ਸੀ ਆਪਣੇ ਗ੍ਰੰਥ ਦੇ ਵਿੱਚ, ਆਹ ਜਿਹੜਾ ਤੁਸੀਂ ਗੁਰੂ ਗ੍ਰੰਥ ਸਾਹਿਬ ਲਿਖਿਆ ਹੈ, ਇਹਦੇ ਵਿੱਚ ਮੇਰੀ ਮਰਜ਼ੀ ਦੀਆਂ ਦੋ ਚਾਰ ਲਾਈਨਾਂ ਲਿਖ ਦੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮੈਂ ਤੈਨੂੰ ਕੁਝ ਨਹੀਂ ਕਹਿੰਦਾ। ਜਾਣੀ ਕਿ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਵਾਸਤੇ ਜ਼ਿੰਦਗੀ ਦਾ ਇੱਕ ਰਸਤਾ ਖੋਲ੍ਹ ਕੇ ਰੱਖਿਆ ਸੀ ਵੀ ਆਹ ਕੰਮ ਕਰ ਦੇ ਤੇ ਤੁਸੀਂ ਘਰ ਜਾ ਸਕਦੇ ਹੋ। ਗੁਰੂ ਅਰਜਨ ਦੇਵ ਮਹਾਰਾਜ ਨੇ ਜ਼ਿੰਦਗੀ ਨੂੰ ਲੱਤ ਮਾਰ ਕੇ ਆਪਣੇ ਅਸੂਲਾਂ ਨੂੰ ਅਪਣਾਇਆ। ਜਿਹੜੇ ਪਹਿਲੇ ਚਾਰ ਸ਼ਹੀਦ ਹੋਏ ਆ, ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਮੌਕਾ ਹੀ ਨਹੀਂ ਦਿੱਤਾ, ਬਸ ਉਹਨਾਂ ਆਖਿਆ ਖਤਮ ਕਰ ਦਿਓ ਤੇ ਕਰ ਦਿਓ। ਆਹ ਫਰਕ ਆ। ਪਹਿਲੇ ਚੌਵਾਂ ਨੂੰ ਕੋਈ ਮੌਕਾ ਨਹੀਂ, ਉਹਨਾਂ ਆਖਿਆ ਮਾਰ ਦੇਣੇ ਆ, ਮਾਰ ਦਿਓ ਬਸ, ਕੋਈ ਜ਼ਿੰਦਗੀ ਦੀ ਗੱਲ ਨਹੀਂ। ਬਸ ਗੁਰੂ ਅਰਜਨ ਦੇਵ ਮਹਾਰਾਜ ਦੇ ਸਾਹਮਣੇ ਜ਼ਿੰਦਗੀ ਦੇ ਦਰਵਾਜ਼ੇ ਖੁੱਲ੍ਹੇ ਆ ਵੀ ਆਹ ਕੰਮ ਕਰ ਦਿਓ ਤੇ ਜ਼ਿੰਦਗੀ ਤੁਹਾਡੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਖਿਆ ਮੈਨੂੰ ਅਸੂਲ ਪਿਆਰੇ ਆ, ਮੈਨੂੰ ਸਿਧਾਂਤ ਪਿਆਰੇ ਆ, ਮੈਨੂੰ ਅਣਖ ਤੇ ਗੈਰਤ ਪਿਆਰੇ ਆ, ਜ਼ਿੰਦਗੀ ਕਈ ਵਾਰੀ ਕੁਰਬਾਨ ਕਰਨ ਨੂੰ ਤਿਆਰ ਹਾਂ। ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਏ। ਜ਼ਿੰਦਗੀ ਨੂੰ ਲੱਤ ਮਾਰ ਕੇ ਸ਼ਹਾਦਤ ਨੂੰ ਆਪਣੇ ਗਲੇ ਦੇ ਨਾਲ ਲਾਇਆ, ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਨੇ। ਕਾਰਨ ਬਹੁਤ ਨੇ, ਮੇਰੇ ਤੋਂ ਪਹਿਲਾਂ ਭਾਈ ਸਾਹਿਬ ਹੋਣਾਂ ਨੇ ਮੋਟੇ-ਮੋਟੇ ਕਾਰਨ ਹੋ ਸਕਦਾ ਤੁਹਾਡੇ ਚਰਨਾਂ 'ਚ ਬਿਨੈ ਕਰ ਦਿੱਤੇ ਹੋਣ।
ਪਰ ਸਿੱਖਾਂ ਨੇ ਕੀਤਾ ਕੀ? ਗੁਰੂ ਅਰਜਨ ਦੇਵ ਮਹਾਰਾਜ ਦੇ ਕਾਤਲਾਂ ਨੂੰ ਪੂਜਿਆ ਗਿਆ। ਮੈਂ ਬਹੁਤਿਆਂ ਦਾ ਜ਼ਿਕਰ ਨਹੀਂ ਕਰਨਾ। ਜਹਾਂਗੀਰ ਉਹਦੇ ਚ ਵੱਡਾ ਦੋਸ਼ੀ ਏ, ਚੰਦੂ ਉਹਦੇ ਵਿੱਚ ਵੱਡਾ ਦੋਸ਼ੀ ਏ, ਸਕਾ ਭਰਾ ਬਾਬਾ ਪ੍ਰਿਥੀ ਚੰਦ ਤੇ ਉਹਦਾ ਪੁੱਤ ਜਾਣੀ ਕਿ ਗੁਰੂ ਅਰਜਨ ਦੇਵ ਮਹਾਰਾਜ ਦਾ ਭਤੀਜਾ ਮਿਹਰਬਾਨ, ਉਹ ਵੀ ਦੋਸ਼ੀ ਆ, ਨਕਸ਼ਬੰਦੀ ਦੋਸ਼ੀ ਆ। ਇੱਕ ਦੋਸ਼ ਮੜਿਆ ਜਾਂਦਾ ਹੈ, ਮੜਿਆ ਕੀ ਜਾਂਦਾ, 100% ਆ। ਉਹ ਬੰਦੇ ਜਿਨ੍ਹਾਂ ਨੂੰ ਅੱਜ ਸਾਡੀ ਕੌਮ ਬੜੇ ਵੱਡੇ ਪੱਧਰ ਤੇ ਪੂਜਦੀ ਵੀ ਆ, ਵਿੱਚੋਂ ਵਿੱਚ ਕਈ ਸ਼ਰੇਆਮ ਪੂਜੀ ਜਾਂਦੇ ਆ, ਕਈ ਚੁੱਪ ਚਪੀਤੇ ਪੂਜੀ ਜਾਂਦੇ ਆ। ਜਿਨ੍ਹਾਂ ਨੂੰ ਤੁਸੀਂ ਲਾਲਾਂ ਵਾਲਾ ਕਹਿੰਦੇ ਹੋ, ਸਖੀ ਸਰਵਰੀਏ ਕਹਿੰਦੇ ਹੋ, ਸੁਲਤਾਨ ਕਹਿੰਦੇ ਹੋ, ਲੱਖਾਂ ਦੇ ਦਾਤੇ ਕਹਿੰਦੇ ਹੋ। ਜਦੋਂ ਤੁਸੀਂ ਤਰਨਤਾਰਨ ਦੇ ਏਰੀਏ 'ਚ ਜਾਓ, ਤੁਹਾਨੂੰ ਉੱਥੇ ਇੱਕ ਕਬਰ ਮਿਲੂਗੀ ਸ਼ੇਖ ਫਤਿਹ ਦੀ। ਸ਼ੇਖ ਫਤਿਹ ਦੀ, ਜਿਨ੍ਹਾਂ ਦੇ ਘਰ ਲਵੇਰਾ ਆਉਣ ਵਾਲਾ ਹੋਵੇ, ਗਾਂ ਮੱਝ ਸੂਣ ਵਾਲੀ ਹੋਵੇ, ਉਹ ਸ਼ੇਖ ਫਤਿਹ ਵਾਲੇ ਬਾਬੇ ਵਾਲੇ ਪਾਸੇ ਨੂੰ ਮੂੰਹ ਕਰਕੇ ਕਹਿੰਦੇ, ਬਾਬਾ ਲਵੇਰਾ ਦਵੇਂ, ਦੁੱਧ ਤੇ ਖੀਰ ਲੈ ਕੇ ਆਵਾਂਗੇ। ਭਾੜਾ ਤੁਸੀਂ ਨਾ ਦੁੱਧ ਨੂੰ ਗਾਂ ਨੂੰ ਪਾਓ, ਤੇ ਉਹਨੇ ਗੜਵੀ ਕੁ ਪਾਈਆ ਕਿ ਦੁੱਧ ਦੇਣਾ, ਔਰ ਉਹਨੇ ਉਹਦੇ ਬਾਲਟਾ ਥੋੜਾ ਭਰ ਕੇ ਥੱਲੇ ਦੇ ਦੇਣਾ ਸੀ। ਪਰ ਇਤਿਹਾਸ ਦੀ ਸਚਾਈ ਇਹ ਆ, ਇਹ ਸ਼ੇਖ ਫਤਿਆ ਟੱਬਰ ਉਹ ਟੱਬਰ ਆ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਸਭ ਤੋਂ ਜ਼ਿਆਦੀਆਂ ਸ਼ਿਕਾਇਤਾਂ ਜਹਾਂਗੀਰ ਦੇ ਦਰਬਾਰ ਵਿੱਚ ਲਾਈਆਂ ਕਿ ਗੁਰੂ ਅਰਜਨ ਦੇਵ ਨੂੰ ਖਤਮ ਕਰਨਾ ਬੜਾ ਜ਼ਰੂਰੀ ਆ, ਬੜਾ ਜ਼ਰੂਰੀ ਆ। ਇੱਥੇ ਚੰਗੇ ਭਲੇ ਸਰਦਾਰਾਂ ਦੇ ਘਰਾਂ ਦੇ ਵਿੱਚ ਵੀ ਖੀਰਾਂ ਲੈ ਕੇ, ਦੁੱਧ ਲੈ ਕੇ ਤੇ ਸ਼ੇਖ ਫਤਿਹ ਦੀ ਕਬਰ ਤੇ ਭੱਜੇ ਜਾਂਦੇ ਆ ਲੋਕ। ਇਹ ਸਾਡੇ ਮਾੜੇ ਦਿਨਾਂ ਦੀ ਸ਼ੁਰੂਆਤ ਸੀ। ਅਸੀਂ ਕਾਤਲ ਪੂਜੇ, ਕਾਤਲ ਪੂਜੇ, ਤੇ ਜਿਨ੍ਹਾਂ ਬੰਦਿਆਂ ਨੇ ਸਾਡੇ ਵਾਸਤੇ ਇੰਨਾ ਕੁਝ ਕੀਤਾ, ਅਸੀਂ ਉਹਨਾਂ ਲੋਕਾਂ ਨੂੰ ਕਦੇ ਅੱਖੋਂ ਪਰੋਖੇ ਕਰ ਛੱਡਿਆ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਹੈ ਕਿਉਂਕਿ ਪਿੰਡੋਂ ਪਿੰਡੀ ਸਾਡੇ ਪਿੰਡਾਂ 'ਚ ਰਿਵਾਜ ਹੋ ਸਕਦਾ ਤੁਹਾਡੇ ਪਿੰਡ 'ਚੋਂ ਵੀ ਕੋਈ ਜਾਂਦਾ ਹੋਵੇ, ਜਾਣੋਂ ਟਲਣਾ ਨਹੀਂ, ਜਾਣ ਵਾਲੇ ਬਥੇਰੇ ਮਿਲ ਜਾਣਗੇ ਤੁਹਾਨੂੰ। ਤੁਹਾਡੇ ਪਿੰਡ 'ਚੋਂ ਵੀ ਕੋਈ ਨਾ ਕੋਈ ਜਾਂਦਾ ਹੋਊਗਾ। ਗਾਂ ਮੱਝ ਸੂਵੇ ਤੇ ਡੋਲ ਭਰ ਕੇ ਜਾਂਦਿਆਂ ਜਾਂਦਿਆਂ ਭਰਿਆ ਡੋਲ ਸ਼ੇਖ ਫਤਿਹ ਨੂੰ ਕਾਤਲ ਨੂੰ, ਤੇ ਆਉਂਦਿਆਂ ਆਉਂਦਿਆਂ ਲਾਮਾ ਲਾਉਣਾ ਸੀ, ਚੱਲ ਤਰਨ ਤਾਰਨ ਵੀ ਹੋ ਹੀ ਜਾਂਦੇ ਆ, ਖਾਲੀ ਡੋਲ ਤਰਨ ਤਾਰਨ ਲੈ ਕੇ ਆ ਬੈਂਦੇ ਮੁੜ ਕੇ। ਉੱਥੋਂ ਮਿਲਿਆ ਕੱਖ ਨਹੀਂ ਦਾ, ਮੁੜ ਕੇ ਇੱਥੇ ਐ ਮਾਂਹ ਦੀ ਦਾਲ ਖਿੱਚਦੇ ਪੰਗਤ 'ਚ ਬਹਿ ਕੇ ਵੀ ਭਰਿਆ ਡੋਲ ਉੱਥੇ ਫੜਾਏ ਤੇ ਖਾਲੀ ਡੋਲ ਗੁਰੂ ਅਰਜਨ ਦੇਵ ਦੇ ਦਰਬਾਰ 'ਚ ਲਈ ਫਿਰਦੇ ਲੋਕ। ਕਦੇ ਇਤਿਹਾਸ ਦੀ ਗਹਿਰਾਈ 'ਚ ਜਾਓ, ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦਾ ਸਭ ਤੋਂ ਵੱਡਾ ਦੋਸ਼ੀ ਆ ਸ਼ੇਖ ਫਤਿਹ ਦਾ ਲਾਣਾ। ਇਹ ਲਾਣਾ ਖੁਦ ਚਾਹੁੰਦਾ ਸੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਖਤਮ ਕਰਾਇਆ ਜਾਵੇ। ਕਿਉਂ? ਕਿਉਂਕਿ ਕੋਈ ਟਾਈਮ ਹੁੰਦਾ ਸੀ ਜਿਹੜਾ ਬੰਦਾ ਲੱਖਾਂ ਦਾ ਦਾਤੇ ਦਾ ਪੁਜਾਰੀ ਬਣ ਗਿਆ, ਸ਼ੇਖ ਫਤਿਹਾਂ ਦਾ ਪੁਜਾਰੀ ਬਣ ਗਿਆ ਜਾਂ ਕਬਰਾਂ ਨੂੰ ਪੂਜਣ ਲੱਗ ਪਿਆ, ਉਹ 75% ਮੁਸਲਮਾਨ ਹੋ ਜਾਂਦਾ ਹੈ। ਇਹ ਸ਼ੁਰੂਆਤ ਸੀ ਮੁਸਲਮਾਨ ਬਣਨ ਦੀ। ਤੇ ਹੁਣ ਪਿੰਡੋਂ ਪਿੰਡੀ ਜੈ ਮਸਤਾਂ ਦੀ, ਜੈ ਮਸਤਾਂ ਦੀ, ਜੈ ਸਾਈਆਂ ਦੀ, ਇੱਥੇ ਪਿੰਡੋਂ ਪਿੰਡੀ ਮੇਲੇ ਲੱਗਣ ਡਏ ਆ।
ਸ਼ਹੀਦਾਂ ਦੇ ਦਿਹਾੜੇ ਮਨਾਉਣੇ ਹੋਣ ਤੇ ਸਾਨੂੰ ਆਵਾਜ਼ਾਂ ਮਾਰ ਮਾਰ ਕੇ ਬੰਦੇ ਇਕੱਠੇ ਕਰਨੇ ਪੈਂਦੇ ਆ। ਕਬਰਾਂ ਤੇ ਮੇਲੇ ਲਾਉਣੇ ਹੋਣ ਤੇ ਬਨੇਰੇ ਟੁੱਟਣੇ ਆਏ ਹੁੰਦੇ ਆ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ। ਇੱਥੇ ਉਗਰਾਹੀ ਦੇਣ ਲੱਗਿਆਂ ਬੰਦੇ ਦੀ ਜਾਨ ਨਿਕਲਦੀ ਆ, 500 ਲੈ ਲਾ, 700 ਲੈ ਲਾ, ਲੈ ਤੁਸੀਂ ਇਹਨੂੰ ਕਿਹਨੂੰ ਦੇ ਦੇਣੇ ਆ। ਉੱਥੇ ਐਡਵਾਂਸ ਬੁਕਿੰਗ ਕਰਾਈ ਜਾਂਦੀ ਕਬਰਾਂ ਤੇ 11,000, 31,000, 51,000। ਬਸ ਕੁਰਸੀ ਉੱਥੇ ਡਾਹ ਕੇ ਦਿਓ ਜਿੱਥੇ ਗਾਉਣ ਵਾਲੀ ਪੂਰੀ ਨੱਚਦੀ ਦਿਸੇ, ਪੂਰੀ ਨੱਚਦੀ ਦਿਸਣੀ ਚਾਹੀਦੀ ਹੈ। ਤੁਹਾਡੇ ਕੋਲੋਂ ਮਸਤਾਂ ਦੀ ਕਮੀ ਨਹੀਂ ਸੀ ਜਿਹੜੇ ਮਸਤ ਤੁਸੀਂ ਪੂਜਣ ਲੱਗ ਪਏ। ਗੁਰੂ ਅਰਜਨ ਦੇਵ ਤੋਂ ਵੱਡਾ ਮਸਤ ਕੌਣ ਆ? ਲਿਖਾਇਆ ਹੁੰਦਾ ਨਾ ਆਟੋਆਂ ਦੇ ਉੱਤੇ ਲੋਕਾਂ ਨੇ, ਜੈ ਮਸਤਾਂ ਦੀ। ਗੁਰੂ ਅਰਜਨ ਦੇਵ ਤੋਂ ਵੱਡਾ ਮਸਤ ਕੌਣ ਆ? ਤੱਤੀ ਤਵੀ ਤੇ ਬਹਿ ਜਾਣਾ, ਇਹ ਗੁਰੂ ਅਰਜਨ ਦੇਵ ਮਹਾਰਾਜ ਨੂੰ ਪੁੱਛੋ, ਸੱਚੇ ਪਾਤਸ਼ਾਹ ਤੈਨੂੰ ਮਸਤੀ ਕਿੱਥੋਂ ਆਈ? ਜੇ ਮਸਤੀ ਪੁੱਛਣੀ ਆ ਤੇ ਧੰਨ ਬਾਬਾ ਦੀਪ ਸਿੰਘ ਨੂੰ ਪੁੱਛ ਲਓ ਜਾ ਕੇ ਵੀ 75 ਸਾਲਾਂ ਦੀ ਉਮਰ ਵਿੱਚ ਸੀਸ ਤਲੀ ਤੇ ਟਿਕਾਈ ਦਾ ਕਿਵੇਂ ਆ। ਜੇ ਮਸਤੀ ਪੁੱਛਣੀ ਆ ਤੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਪੁੱਛ ਲਓ, ਕੰਧਾਂ ਦੇ ਵਿੱਚ ਖਲੋ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਈ ਦੇ ਕਿਵੇਂ। ਤੁਹਾਡੇ ਕੋਲ ਤੇ ਮਸਤ ਵੈਸੇ ਹੀ ਬੜੇ ਆ, ਤੁਸੀਂ ਪਤਾ ਨਹੀਂ ਕਿਹੜੇ ਮਸਤ ਮਨਾਉਣ ਦੇ ਚੱਕਰਾਂ 'ਚ ਪੈ ਗਈ ਸਾਡੀ ਕੌਮ। ਛੱਡ ਦਿਓ ਖਹਿੜਾ ਇਹਨਾਂ ਦਾ, ਕਿਸੇ ਨੇ ਕੱਖ ਨਹੀਂ ਜੇ ਦੇਣਾ। ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਸਾਨੂੰ ਇਹ ਦੱਸਦੀ ਆ ਕਿ ਜ਼ਬਰ ਦਾ ਮੁਕਾਬਲਾ ਸਬਰ ਵਿੱਚ ਰਹਿ ਕੇ ਕਰੀਦਾ ਕਿਵੇਂ। ਤੁਸੀਂ ਤੇ ਵੈਸੇ ਹੀ ਆ ਰੁੱਤ ਬੜੀ ਸੋਹਣੀ ਚੁਣੀ ਆ, ਠੰਡੀ ਮਿੱਠੀ ਰੁੱਤ ਆ, ਬਹੁਤ ਵਧੀਆ ਦਿਨ ਆ। ਬਹੁਤ ਮੈਨੂੰ ਨਹੀਂ ਲੱਗਦਾ ਵੀ ਪੂਰੇ ਪੰਜਾਬ 'ਚ ਇਹਨਾਂ ਦਿਨਾਂ 'ਚ ਵੀ ਕੋਈ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਂਦਾ ਹੋਊਗਾ। ਪਰ ਲੈਣੀ ਤੇ ਗੁਰੂ ਦੀ ਖੁਸ਼ੀ ਹੈ ਨਾ, ਲੈਣਾ ਤੇ ਗੁਰੂ ਦਾ ਪਿਆਰ ਹੈ, ਚਾਹੇ ਠੰਡ 'ਚ ਤੇ ਭਾਵੇਂ ਸਿਆਲ ਆ, ਪਰ ਦਿਨ ਬਹੁਤ ਵਧੀਆ ਚੁਣੇ ਤੁਸੀਂ। ਗਰਮੀ ਦੇ ਵਿੱਚ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਆਉਣਾ ਨਾ, ਜਿੱਦਣ ਸ਼ਹੀਦੀ ਦਿਹਾੜਾ ਹੋਊਗਾ, ਅਸੀਂ ਖਲੋਤੇ ਕਿੱਥੇ ਆ? ਬਹੁਤੇ ਪਿੰਡਾਂ 'ਚ ਅਖੰਡ ਪਾਠ ਆਰੰਭ ਹੁੰਦੇ ਆ ਤੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੇ ਮਾਈਆਂ ਨੂੰ ਪੁੱਛ ਲਿਓ ਵੀ ਗੁਰਦੁਆਰੇ ਕੀ ਚੱਲਣ ਡਿਆ, ਅਹੇ ਛਬੀਲਾਂ ਦਾ ਮੇਲਾ ਆਉਣ ਵਾਲਾ ਜੀ। ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬਹਿ ਜੇ, ਸਾਡੇ ਭਾਅ ਦਾ ਠੰਡਾ ਮਿੱਠਾ ਪਾਣੀ, ਉਸ ਤੋਂ ਵੱਧ ਹੈ ਕੱਖ ਨਹੀਂ। ਡੀਜੇ ਦੀ ਦੜਮ ਦੜਮ ਹੋਈ ਜਾਂਦੀ ਆ ਸੜਕ ਦੇ ਇੱਧਰਲੇ ਬੰਨੇ ਉੱਧਰਲੇ ਬੰਨੇ ਵੀ ਪਾ ਕੇ ਕਤੀਰਾ ਗੂੰਦ ਤੇ ਠੰਡਾ ਪਾਣੀ ਲੋਕਾਂ ਨੂੰ ਵਰਤਾਇਆ ਜਾ ਰਿਹਾ। ਨਾ ਪਤਾ ਲੱਗਾ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬੈਠੇ ਕਿਉਂ ਸੀ, ਉਬਲਦੀ ਦੇਗ ਵਿੱਚ ਉਬਲੇ ਕਿਉਂ ਸੀ। ਲੋਕਾਂ ਦੇ ਭਾਅ ਦਾ ਮੇਲਾ ਬਣਿਆ। ਅਸਲ 'ਚੋਂ ਮੇਲਾ ਨਹੀਂ ਸੀ, ਗੁਰੂਆਂ ਦਾ ਸ਼ਹੀਦੀ ਦਿਹਾੜਾ ਸੀ। ਅਸੀਂ ਤੇ ਇੱਕ ਕੰਮ ਹੋਰ ਸ਼ੁਰੂ ਕਰ ਲਿਆ। ਇਸ ਤੋਂ ਕਦੇ ਇਹ ਨਾ ਸਮਝੋ ਕਿ ਸ਼ਾਇਦ ਮੈਂ ਗੁਰੂ ਦੇ ਲੰਗਰਾਂ ਦਾ ਵਿਰੋਧੀ ਹਾਂ, ਮੈਂ ਪਰ ਫਜ਼ੂਲ ਖਰਚੀ ਦਾ ਬਹੁਤ ਵਿਰੋਧੀ ਹਾਂ। ਲੰਗਰ ਲਾਓ ਗੁਰੂ ਦੇ ਦਰਬਾਰਾਂ 'ਚ ਜਿੰਨੇ ਲੱਗਦੇ ਆ, ਮੇਲਾ ਲੱਗਾ, ਸ਼ਹੀਦੀ ਦਿਹਾੜਾ ਮਨਾ ਰਹੇ, ਜਿੰਨੇ ਮਰਜ਼ੀ ਲਾ ਦਿਓ, ਕੋਈ ਗੱਲ ਰੋਕਦਾ ਥੋੜਾ ਤੁਹਾਨੂੰ। ਆ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਲੰਘਿਆ, ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਹਾੜੇ ਤੇ ਠੰਡੇ ਪਾਣੀ ਦੇ ਦੁਆਲੇ ਹੋਈ ਸੀ ਸਾਡੀ ਕੌਮ। ਆ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਲੰਘਿਆ, ਸਾਨੂੰ ਨਵਾਂ ਹੀ ਭਗਤੀ ਚੜ੍ਹ ਗਈ ਸੜਕਾਂ ਤੇ ਖਿਲਾਰ ਖਿਲਾਰ ਕੇ ਦੁੱਧ ਪਿਆਉਣ ਦੀ।
ਕਰੋੜਾਂ ਰੁਪਈਆ ਦੁੱਧ ਦੇ ਨਾਂ ਤੇ ਅਸੀਂ ਤਬਾਹ ਕਰਤਾ ਕੌਮ ਦਾ। ਕਿਸੇ ਨੇ ਕੁਝ ਨਹੀਂ ਸਿੱਖਿਆ। ਕਿਸੇ ਜੋ ਸਾਡੇ ਨੇ ਪੁੱਛਿਆ ਕਿ ਜਿਹਨੇ ਦੁੱਧ ਪਿਆਇਆ ਸੀ ਪਹਿਲੇ ਦਿਨ, ਉਹਦੇ ਨਾਲ ਹੋਈ ਕੀ? ਬਾਬੇ ਮੋਤੀ ਰਾਮ ਨੇ ਪਿਆਇਆ ਸੀ ਨਾ ਦੁੱਧ, ਤੇ ਬਾਬੇ ਮੋਤੀ ਰਾਮ ਦਾ 7 ਸਾਲਾਂ ਦਾ ਪੁੱਤ ਨਰੈਣ ਅਗਲਿਆਂ ਨੇ ਕੋਹਲੂ ਚੋਂ ਪੀੜ ਕੇ ਕੱਢਿਆ ਸੀ। ਅਸੀਂ ਇੱਥੇ ਦੁੱਧ ਪੀਤਾ, ਗਿਰੀਆਂ ਖਾਧੀਆਂ, ਫੇਰਿਆ ਮੁੱਛਾਂ ਤੇ ਹੱਥ ਤੇ ਗਲਾਸ ਵਗਾ ਕੇ ਮਾਰਿਆ ਸੜਕ ਦੇ ਉੱਤੇ, ਤੇ ਘਰ ਜਾਂਦਾ ਜਾਂਦਾ ਤੱਕ 15 ਥਾਵਾਂ ਤੋਂ ਦੁੱਧ ਪੀ ਕੇ ਤੇ ਬੱਲੇ ਬੱਲੇ ਬੜਾ ਆਨੰਦ ਵੱਜਣ ਡਿਆ। ਤੁਰ ਕਿਹੜੇ ਪਾਸੇ ਪਏ ਅਸੀਂ? ਇਹ ਕੌਮ ਦਾ ਪੈਸਾ, ਕੌਮ ਦੀ ਜਾਇਦਾਦ, ਕੌਮ ਦੀ ਆਮਦਨ ਸੜਕਾਂ ਤੇ ਖਿਲਾਰ ਖਿਲਾਰ ਕੇ, ਆਵਾਜ਼ਾਂ ਮਾਰ ਮਾਰ ਕੇ ਦੁੱਧ ਦੇ ਨਾਂ ਤੇ ਤਬਾਹ ਨਾ ਕਰੀਏ। ਦੁੱਧ ਪਿਆਇਆ ਕਿੰਨਾ ਕੁ ਹੋਊ ਬਾਬੇ ਮੋਤੀ ਰਾਮ ਨੇ? ਪਹਿਲੀ ਤੇ ਗੱਲ ਇਹ ਆ, ਦੋਵਾਂ ਗਲਾਸਾਂ 'ਚ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ, ਪਾਈਆ ਪਿਆਤਾ ਹੋਊ। ਫਰਜ਼ ਕਰੋ ਬੜਾ ਜ਼ੋਰ ਲੱਗਾ ਤੇ ਅੱਧਾ ਕਿਲੋ ਪਿਆ ਗਿਆ ਹੋਊ। ਚਲੋ ਅੱਧਾ ਕਿਲੋ ਤੇ ਕਿਲੋ ਦੁੱਧ ਪਿਆ ਗਿਆ ਹੋਊ, ਇਸ ਤੋਂ ਵੱਧ ਦੁੱਧ ਤੇ ਨਹੀਂ ਨਾ ਪਿਆਇਆ ਬਾਬੇ ਮੋਤੀ ਰਾਮ ਨੇ। ਤੇ ਦੁੱਧ ਕਿੰਨਾ ਕੁ ਮਹਿੰਗਾ, ਕਿਤੇ ਕਿਤੇ 50 ਰੁਪਈਏ ਆ, ਕਿਤੇ 70 ਰੁਪਈਏ ਆ, ਕਿਤੇ 80 ਰੁਪਈਏ ਆ, ਬਹੁਤੇ ਕਿਤੇ ਵੱਡੇ ਮਹਿੰਗੇ ਸ਼ਹਿਰ ਚਲੇ ਜਾਓ 500 ਨੂੰ ਹੋਊਗਾ, 1000 ਨੂੰ ਹੋਊਗਾ। ਪਰ ਦੁਨੀਆ ਦੇ ਇਤਿਹਾਸ ਦਾ ਸਭ ਤੋਂ ਮਹਿੰਗਾ ਦੁੱਧ ਬਾਬੇ ਮੋਤੀ ਰਾਮ ਨੇ ਪਿਆਇਆ। ਦੁੱਧ ਪਤਾ ਨਹੀਂ ਅੱਧਾ ਕਿਲੋ ਪਿਆਇਆ, ਪਾਈਆ ਪਿਆਇਆ, ਕਿਲੋ ਪਿਆਇਆ, ਸਾਰਾ ਟੱਬਰ ਅਗਲਿਆਂ ਨੇ ਕੋਹਲੂ ਚੋਂ ਪੀੜ ਕੇ ਕੱਢ ਦਿੱਤਾ। ਅਸੀਂ ਦੁੱਧ ਦੇ ਨਾਂ ਦੇ ਉੱਤੇ ਲੰਗਰ ਤੇ ਲਾ ਲਏ, ਪਰ ਬਾਬੇ ਮੋਤੀ ਰਾਮ ਦੇ ਇਤਿਹਾਸ ਤੋਂ ਸਿੱਖਿਆ ਹੀ ਕੱਖ ਨਹੀਂ। ਆਉਣ ਵਾਲੇ ਸਾਲ 'ਚ ਵੇਖਿਓ, ਅਜੇ ਤੇ ਘੱਟ ਲੱਗੇ ਸੀ, ਆਉਂਦੇ ਸਾਲ ਨੂੰ ਜਦੋਂ ਜਦੀ ਦੁੱਧ ਦੇ ਸਟਾਲ ਲੱਗਣ ਡਿਆ, ਜਦੋਂ ਜਦੀ ਸੜਕ ਤੇ ਇੱਧਰ ਵੀ ਦੁੱਧ, ਇੱਧਰ ਵੀ ਦੁੱਧ, ਉਹ ਗੱਲ ਡੀਜੇ ਦਾ ਮੂੰਹ ਇੱਕ ਦੂਜੇ ਵਾਲੇ ਪਾਸੇ ਨੂੰ ਕੀਤਾ ਜਾਂਦਾ ਵਾ, ਵੇਖਿਆ ਜਾਂਦਾ ਵੀ ਉੱਧਰ ਨਾ ਬੰਦੇ ਜ਼ਿਆਦਾ ਇਕੱਠੇ ਹੋ ਜਾਣ, ਸਾਡੇ ਵਾਲੇ ਬੰਦੇ ਜ਼ਿਆਦਾ ਇਕੱਠੇ। ਕਿੰਨੇ ਬੰਦੇ ਅਸੀਂ ਅੰਮ੍ਰਿਤਧਾਰੀ ਕੀਤੇ ਦੁੱਧ ਦੇ ਨਾਂ ਤੇ, ਕਿੰਨਿਆਂ ਕੁ ਦੇ ਕੇਸ ਲਿਖਾਏ, ਕਿੰਨਿਆਂ ਕੁ ਦਾ ਚਿੱਟਾ ਛਡਾਇਆ, ਕਿੰਨਿਆਂ ਕੁ ਦਾ ਨਸ਼ਾ ਛਡਾਇਆ। ਇਸ ਪਾਸੇ ਕਿਸੇ ਪੈਸੇ ਬਹੁਤੇ ਆ ਸਾਡੇ ਕੋਲ, ਸਾਂਭੇ ਨਹੀਂ ਜਾਂਦੇ, ਕਹਿੰਦੇ ਦੁੱਧ ਪਾਣੀ ਦੇ ਨਾਂ ਦੇ ਉੱਤੇ ਲਾ ਦਿਓ ਸਾਰੇ। ਦਿਨ ਮਨਾਈਏ ਤੇ ਦਿਨ ਮਨਾਉਣ ਲੱਗਿਆਂ ਕੁਝ ਸਿੱਖਣਾ ਵੀ ਚਾਹੀਦਾ। ਖਾ ਪੀ ਕੇ ਘਰ ਨੂੰ ਤੁਰ ਜਾਣਾ ਇਹ ਸਾਡੇ ਵੱਡਿਆਂ ਦਾ ਕਰਨੀ ਨਾਮਾ ਨਹੀਂ ਸੀ। ਵਿਦਵਾਨ ਕਹਿੰਦਾ, ਜਿਨਕੀ ਯਾदें ਮਨਾਤੇ ਹੋ ਉਨਕੀ ਮਾਨ ਕਰ ਵੀ ਦੇਖੋ। ਮੈਂ ਇੰਨੀ ਕੁ ਬੇਨਤੀ ਤੁਹਾਨੂੰ ਕਰਨੀ ਸੀ, ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਤੁਸੀਂ ਮਨਾ ਰਹੇ ਹੋ, ਇਹਨੂੰ ਠੰਡੇ ਮਿੱਠੇ ਪਾਣੀ ਤੱਕ ਨਾ ਸੀਮਤ ਰੱਖਿਓ। ਸਾਹਿਬਜ਼ਾਦਿਆਂ ਦੇ ਦਿਨ ਆਉਣ, ਇਹਨੂੰ ਤੱਤੇ ਦੁੱਧ ਤੱਕ ਨਾ ਰੱਖ ਲਿਓ ਕਿਤੇ। ਅੱਗੇ ਕੌਮ ਬਹੁਤ ਕੋਹਾਂ ਪਿੱਛੇ ਚਲੀ ਗਈ ਇਹਨਾਂ ਗੱਲਾਂ ਦੇ ਵਿੱਚ। ਇਤਿਹਾਸ ਤੋਂ ਕੁਝ ਸਿੱਖੀਏ। ਗੁਰੂਆਂ ਨੇ, ਸਾਹਿਬਜ਼ਾਦਿਆਂ ਨੇ, ਸ਼ਹੀਦਾਂ ਨੇ ਸ਼ਹਾਦਤਾਂ ਦਿੱਤੀਆਂ ਕਿਉਂ? ਉਹ ਆਪਣੇ ਬੱਚਿਆਂ ਨੂੰ ਗੋਦੀਆਂ 'ਚ ਬਿਠਾ ਕੇ ਦੱਸੀਏ, ਆਪ ਪੜ੍ਹੀਏ ਤੇ ਆਪ ਪੜ੍ਹਾਈਏ, ਉੱਦਾਂ ਵੇਸਟ ਨਾ ਕਰਦੇ ਜਾਈਏ। ਬਹੁਤ ਵੱਡੀ ਮਾਰ ਸਾਨੂੰ ਆਉਣ ਵਾਲੇ ਸਮੇਂ 'ਚ ਵੱਜੂਗੀ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਸਤਨਾਮ ਸ਼੍ਰੀ ਵਾਹਿਗੁਰੂ ਜੀ।